ਓਏ ਰੁਕ, ਓਏ ਰੁਕ, ਫੜ ਇਹਨੂੰ, ਫੜ ਇਹਨੂੰ, ਫੜ ਫੜ ਫੜ।
ਫੜ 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 ਬਈ।
ਹਾਂ ਹਾਂ ਹਾਂ।
ਮੈਂ ਉਵੇਂ ਵੇਖਣਾ।
ਕਿੰਦਾ ਤੁਹਾਡਾ ਹੈਗਾ ਉਹ?
ਹਾਂ, ਮੇਰਾ ਮੋਟਰਸਾਈਕਲ।
ਆ ਜਾਓ। ਇਹ ਮੋਟਰਸਾਈਕਲ ਹੈ, ਇਹ ਮੋਟਰਸਾਈਕਲ ਤੁਹਾਡਾ?
ਹਾਂ, ਮੋਟਰਸਾਈਕਲ ਤੋੜ ਦਿੱਤਾ।
ਕੀ ਨਾਮ ਹੈ- ਕੀ ਨਾਂ ਕੀ ਆਪਣਾ ਜੀ?
ਮੇਰਾ ਨਾਂ ਸੁਨੀਲ ਸਿੰਘ।
ਕਿੱਥੇ ਖੜਾ ਕੀਤਾ ਸੀ, ਕਿਵੇਂ ਆਇਆ ਸੀ ਹਸਪਤਾਲ?
ਖਲੋਤੇ ਸੀ, ਰਿਪੋਰਟ ਡੈਡੀ ਦੇ ਵਿਖਾਣ ਗਏ ਸੀ ਤੇ ਮੈਂ ਹੁਣੇ ਹੇਠ ਆਇਆ ਸੀ ਤੋਂ ਮੈਂ ਵੇਖਿਆ ਮੋਟਰਸਾਈਕਲ ਨਹੀਂ ਹੈਗਾ।
ਚੱਕਦੇ ਹੋਏ ਬੰਦੇ ਨੂੰ ਵੇਖਿਆ ਤੁਸੀਂ?
ਵੇਖਿਆ ਨਹੀਂ, ਮੈਂ ਉਹ ਤੋਂ ਪੁੱਛਿਆ ਸੀ ਕਿਸੇ ਤੋਂ, ਹੁਣ ਪਤਾ ਲੱਗਾ ਹੁੰਦਾ ਐਕਸੀਡੈਂਟ ਹੋਇਆ ਤਾਂ ਕਰਕੇ ਸਾਰਾ ਹੁਣ ਜਾਣ ਕਰ ਦਿੱਤਾ।
ਮੋਟਰਸਾਈਕਲ ਚੱਕ ਲਈ ਜਾਂਦਾ ਸੀ।
ਕਿਹੜਾ ਪਿੰਡ ਤੁਹਾਡਾ?
ਤੇਜਾ ਰਵੇਲਾ।
ਤਸਵੀਰਾਂ ਫਾਜ਼ਿਲਕਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਵਿਅਕਤੀ ਮੋਟਰਸਾਈਕਲ ਚੋਰੀ ਕਰਕੇ ਭੱਜ ਗਿਆ ਅਤੇ ਲੋਕਾਂ ਵੱਲੋਂ ਉਸ ਦਾ ਪਿੱਛਾ ਕੀਤਾ ਗਿਆ ਤਾਂ ਉਸ ਦਾ ਐਕਸੀਡੈਂਟ ਹੋ ਗਿਆ ਅਤੇ ਉਸ ਨੂੰ ਹੁਣ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਤੇਜਾ ਰੋਹਿਲਾ ਦੇ ਨਿਵਾਸੀ ਵਿਅਕਤੀ ਨੇ ਦੱਸਿਆ ਕਿ ਉਹ ਆਪਣੇ ਪਿਤਾ ਨੂੰ ਦਿਖਾਉਣ ਦੇ ਲਈ ਸਿਵਲ ਹਸਪਤਾਲ ਆਇਆ ਸੀ ਅਤੇ ਉਸ ਦੇ ਵੱਲੋਂ ਮੋਟਰਸਾਈਕਲ ਐਮਰਜੈਂਸੀ ਦੇ ਬਾਹਰ ਖੜਾ ਕੀਤਾ ਗਿਆ ਸੀ। ਉਸ ਨੇ ਕਿਹਾ ਕਿ ਪਿਤਾ ਨੂੰ ਉੱਪਰ ਬਿਠਾ ਕੇ ਜਦੋਂ ਥੱਲੇ ਮੋਟਰਸਾਈਕਲ ਦੇਖਣ ਆਇਆ ਤਾਂ ਉਸ ਨੂੰ ਪਤਾ ਚੱਲਿਆ ਕਿ ਉਸ ਦਾ ਮੋਟਰਸਾਈਕਲ ਕੋਈ ਵਿਅਕਤੀ ਲੈ ਕੇ ਭੱਜ ਗਿਆ ਹੈ ਅਤੇ ਲੋਕ ਉਸ ਦਾ ਪਿੱਛਾ ਕਰ ਰਹੇ ਹੈ ਅਤੇ ਉਸ ਨੂੰ ਪਤਾ ਚੱਲਿਆ ਕਿ ਉਸ ਦੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਹੈ ਅਤੇ ਜੋ ਵਿਅਕਤੀ ਮੋਟਰਸਾਈਕਲ ਲੈ ਕੇ ਭੱਜਿਆ ਸੀ ਉਹ ਜ਼ਖਮੀ ਹੋ ਗਿਆ ਹੈ, ਜਿਸ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੋਟਰਸਾਈਕਲ ਦੇ ਮਾਲਕ ਵੱਲੋਂ ਅਤੇ ਹੋਰ ਲੋਕਾਂ ਵੱਲੋਂ ਇਸ ਮਾਮਲੇ ਸੰਬੰਧੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਤੁਹਾਡਾ ਕੀ ਗੱਲ ਹੋਈ ਸੀ ਜੀ?
ਸੁਨੀਲ ਸਿੰਘ। ਮੋਟਰਸਾਈਕਲ ਮੈਂ ਡੈਡੀ ਦੇ ਰਿਪੋਰਟ ਦਿਖਾਣ ਗਿਆ ਸੀ, ਅੰਦਰ ਠੱਲ ਗਿਆ ਮੋਟਰਸਾਈਕਲ, ਉਧਰ ਉਧਰਲੀ ਸਾਈਡ ਠੱਲਿਆ ਸੀ ਤੇ ਮੈਂ ਹੁਣ ਦੇਖਿਆ, ਮੈਂ ਕਿ ਮੋਟਰਸਾਈਕਲ ਦੇਖ ਕੇ ਆਣਾ ਤੇ ਦੇਖਿਆ ਤੇ ਮੋਟਰਸਾਈਕਲ ਖਲਾ। ਉਹ ਪੁੱਛਿਆ ਵੀ ਸੀ, ਕਹਿੰਦੇ ਪਤਾ ਨਹੀਂ। ਫਿਰ ਪੁੱਛਿਆ, ਕਹਿੰਦੇ ਪੰਜਾਹ ਕੁ ਲਈ ਜਾਂਦਾ, ਐਕਸੀਡੈਂਟ ਹੋ ਗਿਆ ਹੁਣ।
ਐਕਸੀਡੈਂਟ ਹੋ ਗਿਆ ਸੀ?
ਹਾਂ, ਹੁਣ ਦੇਖਿਆ ਤਾਂ ਉੱਥੇ ਮੋਟਰਸਾਈਕਲ ਖਲਾ ਸੀ।
ਮ- ਮਤਲਬ ਤੁਹਾਡਾ ਮੋਟਰਸਾਈਕਲ ਚੋਰੀ ਕਰਕੇ ਗਿਆ, ਫਿਰ ਅੱਗੇ ਐਕਸੀਡੈਂਟ ਹੋ ਗਿਆ ਜਾ ਕੇ?
ਨਾ, ਐਕਸੀਡੈਂਟ ਹੋ ਗਿਆ, ਮੋਟਰਸਾਈਕਲ ਹੁਣ ਖਲਾ ਹੈ, ਉਹਦਾ ਨੁਕਸਾਨ ਵੀ ਹੋਇਆ ਮੋਟਰਸਾਈਕਲ ਦਾ।
ਜੀ।
ਹਾਂ,
ਹੁਣ ਇਹਦੇ ਹਾਲਾਤ ਕਿਵੇਂ ਨੇ?
ਹੁਣ ਇਹਦਾ ਅੰਦਰ ਦਾਖਲ ਕੀਤਾ, ਪਤਾ ਨਹੀਂ ਹੁਣ ਕੀ ਹੋਇਆ ਇਹਨੂੰ।
ਕਹਿੰਦੇ ਵੱਜੀ ਵੱਜੀ ਹੈ?
ਵੱਜੀ ਹੈ ਕੋਈ।
ਵੱਜੀ ਹੈ।
ਹਾਂ, ਤੇ ਮੈਂ ਇਹ ਚਾਹਣਾ ਕਿ ਮੋਟਰਸਾਈਕਲ ਦਾ ਨੁਕਸਾਨ ਹੋਇਆ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਹੁਣ ਮੈਂ ਐਪਲੀਕੇਸ਼ਨ ਲਿਖ ਕੇ ਦੇਵਾਂਗਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਤੇਜਰ ਵੇਲਾ।
ਕੀ ਕਰਨ ਆਏ ਸੀ?
ਡੈਡੀ ਦੀ ਰਿਪੋਰਟ ਦਿਖਾਉਣ ਆਏ ਸੀ।
ਸਰ, ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕੀ ਗੱਲ ਹੋਈ ਜੀ ਇੱਥੇ?
ਸਰ, ਆਪਾਂ ਕੱਲ ਸਰ ਕੱਲ ਇੱਕ ਵਜੇ ਤਕਰੀਬਨ ਮੈਂ ਮੈਡੀਸਿਨ ਲੈਣ ਆਇਆ ਸੀ ਇੱਥੇ ਸਰ ਸਿਵਲ ਹਸਪੀਟਲ। ਇੱਥੇ ਬਾਹਰ ਬਾਈਕ ਠੱਲੀ ਸੀ ਤੇ ਸਰ ਇਹਨਾਂ ਨੇ ਚੋਰੀ ਕਰਕੇ ਲੈ ਗਏ ਸੀ। ਕੱਲ ਦਾ ਮੈਂ ਸਰ ਇੱਕ ਵਜੇ ਤੋਂ ਲੈ ਕੇ ਪ- ਤੇ ਸ- ਲੱਭਣ ਲੱਗਿਆ ਸਰ, ਨਹੀਂ ਮਿਲੀ ਮੈਨੂੰ ਬਾਈਕ।
ਆਈ ਬੰਦਾ?
ਹਾਂਜੀ ਹਾਂਜੀ ਆਹੀ ਬੰਦਾ ਹੈ ਜੀ।
ਅੱਜ ਕੀ ਕਰਦਾ ਸੀ ਇਹ?
ਅੱਜ ਵੀ ਸਰ ਚੋਰੀ ਕਰਦਾ ਆਇਆ ਸੀ। ਕੱਲ ਸ਼ੱਕ ਦੇ ਆਧਾਰ ਤੇ ਅਸੀਂ ਸਰ ਇਹਨਾਂ ਦੇ ਨ- ਉੱਥੇ ਨਿਗਰਾਨੀ ਕਰਦੇ ਪਏ ਸੀ ਸਰ। ਅੱਜ ਫਿਰ ਸਾਨੂੰ ਇਹ ਇੱਥੇ ਮਿਲ ਗਏ ਸੀ।
ਮਤਲਬ ਕੱਲ ਕੱਲ ਵੀ ਆਏ ਸੀ ਤੇ ਅੱਜ ਵੀ ਫੇਰ ਆਏ ਤੇ ਚੋਰੀ ਕਰਦਾ ਫੜਿਆ ਗਿਆ।
ਹਾਂਜੀ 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 ਸਰ।
ਲਗਾਤਾਰ ਕਿੰਨੀਆਂ ਕੁ ਚੋਰੀਆਂ ਹੋ ਚੁੱਕੀਆਂ ਨੇ?
ਇਹ ਸਰ ਬਹੁਤ ਸਾਰੀਆਂ ਚੋਰੀਆਂ ਹੋ ਗਈਆਂ ਜੀ, ਬਹੁਤ ਸਾਰੀਆਂ ਜੀ।
ਤੂੰ ਤੁਸੀਂ ਇੱਥੇ
ਆਹ ਆਂਦੇ ਹੁੰਦਿਆਂ ਹੀ ਹੁਣ ਇੱਕ ਹੋਰ ਚੋਰੀ ਕਰਕੇ ਲੈ ਕੇ ਚੱਲੇ ਸੀ ਜੀ।
ਆਪਣਾ ਕੋਈ ਪੇਸ਼ੈਂਟ ਹੈਗਾ ਇੱਥੇ ਦਾ?
ਹਾਂਜੀ ਹਾਂਜੀ ਸਰ। ਨਹੀਂ ਸਰ, ਅਸੀਂ ਮੈਡੀਸਿਨ ਲੈ ਕੇ ਨਾ ਆਏ ਸੀ ਇੱਥੇ। ਹਾਂਜੀ ਸਰ।
ਕੀ ਨਾਮ ਕੀ ਤੁਹਾਡਾ?
ਗੁਰਦੇਵ ਸਿੰਘ ਹੈ ਜੀ, ਪਿੰਡ ਸਪਲੈਂਡਰ ਮੋਟਰਸਾਈਕਲ ਹੈ ਜੀ।
ਕਿਹੜਾ ਮੋਟਰਸਾਈਕਲ? ਮਿਲ ਗਿਆ ਮੋਟਰਸਾਈਕਲ?
ਸਰ, ਨਹੀਂ ਮਿਲਿਆ, ਇਹਨਾਂ ਕੋਲ ਹੀ ਹੈ।
ਇੰਨਾ ਕੋਲ।
ਹਾਂਜੀ ਸਰ।
ਕਿਵੇਂ ਬੰਦਾ ਕਿਵੇਂ ਲੱਗਦਾ ਹੈ? ਇਹ ਦੱਸਿਆ ਇਹਨੇ?
ਬੰਦਾ ਨਹੀਂ। ਹਾਂਜੀ।
ਕਿੱਥੋਂ ਦਾ ਦੱਸਿਆ ਕਿੱਥੋਂ?
ਬੰਦਾ ਨਹੀਂ ਦੱਸਿਆ ਸਰ ਕਿੱਥੋਂ ਦਾ ਹੈ।
ਕੀ ਮੰਗ ਕੀ ਕਰਦੇ ਹੋ?
ਸਰ, ਮੰਗ ਕਰਦੇ ਹਾਂ ਸਾਡਾ ਬਾਈਕ ਦੇ ਦੇਣ ਵਾਪਸ ਬਸ। ਤੇ ਬਾਕੀ ਸਰ, ਕੱਲ੍ਹ ਨੂੰ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਿਵਲ ਹਸਪੀਟਲ ਦੇ ਬਾਹਰ ਪਾਰਕਿੰਗ ਚਾਹੀਦੀ ਹੈ, ਸਿਕਿਉਰਿਟੀ ਗਾਰਡ ਵੀ ਰੱਖੇ ਜਾਣ ਜੀ, ਤਾਂ ਤਾਂ ਕਿ ਹੋਰ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ ਜੀ।
ਮੇਰਾ ਨਾਮ ਕਰਿੰਦਾ ਸਿੰਘ ਜੀ।
ਕੀ ਗੱਲ ਹੋਈ ਹੈ ਜੀ ਅੱਜ?
ਅੱਜ ਗੱਲ ਕੀ, ਅਸੀਂ ਤਾਂ ਮੇਰੀ ਭੈਣ ਐਡਮਿਟ ਹੈ ਇੱਥੇ ਤੇ ਮੋਟਰਸਾਈਕਲ ਦੇ ਬਾਰੇ ਆਏ ਸੀ ਆ ਬਾਈ ਕੋਲੇ। ਇਹ ਕਹਿੰਦੇ ਕੋਈ ਨਹੀਂ, ਤੁਹਾਡਾ ਨਿਆਂ ਕਰਵਾਵਾਂਗੇ।
ਨਹੀਂ, ਕਦੋਂ ਮੋਟਰਸਾਈਕਲ ਚੋਰੀ ਹੋਇਆ ਸੀ ਤੁਹਾਡਾ?
ਸਾਡਾ ਐਤਵਾਰ ਦਾ ਤਿੰਨ ਕੁ ਵਜੇ ਹੈ।
ਐਤਵਾਰ ਚੋਰੀ ਹੋਇਆ ਸੀ।
ਹਾਂਜੀ।
ਪਤਾ ਲੱਗਿਆ ਕਿੰਨੇ ਚੋਰੀ ਕੀਤਾ ਸੀ?
ਨਹੀਂ, ਪਤਾ ਨਹੀਂ ਲੱਗਿਆ ਜੀ।
ਕੋਈ ਸੀਸੀਟੀਵੀ ਵੇਖੀ ਹੈ?
ਸੀਸੀਟੀਵੀ ਆ ਵੀਡੀਓ ਹੈਗੀ ਜੀ ਸਾਡੇ ਕੋਲੇ, ਬਸ ਕੱਢ ਕੇ ਦਿੱਤੀ ਜੀ।
ਉਹ ਉਹੀ ਬੰਦਾ ਏ?
ਇਹ ਤਾਂ ਜੀ ਹੁਣ ਵੇਖੋ ਤੁਸੀਂ, ਇਹਦੇ ਵਿੱਚ ਪਤਾ ਲੱਗੇਗਾ ਜੀ।
ਨਹੀਂ, ਜਿਹੜਾ ਸੀਸੀਟੀਵੀ ਵਿੱਚ ਲੱਗ ਰਿਹਾ ਉਹ ਉਹੀ ਬੰਦਾ?
ਉਹ ਵੇਖਦੇ ਆ ਜੀ, ਹੁਣ ਵੇਖਿਆ ਨਹੀਂ ਮੈਂ ਜੀ।
ਠੀਕ
ਉਹੀ ਨਜ਼ਰ ਆਉਂਦਾ ਬਾਕੀ ਵੇਖੋ।
ਤੁਹਾਡਾ?
ਗਗਨਦੀਪ ਸਿੰਘ।
ਕੀ ਗੱਲ ਕੀ ਹੋਈ ਹੈ ਜੀ?
ਸਰ, ਕੱਲ੍ਹ ਮੈਂ ਸਿਸਟਰ ਦੀ ਮੈਂ ਆਪਣਾ ਦਵਾਈ ਲੈਣ ਆਇਆ ਸੀ ਇੱਥੇ, ਬਾਹਰ ਮੋਟਰਸਾਈਕਲ ਲਾਤਾ ਜੀ, ਪਰਚੀ ਕਟਾਉਣ ਅੰਦਰ ਗਏ ਚਲੇ ਤੇ ਬਾਹਰ ਆ ਕੇ ਦਸਾਂ ਮਿੰਟਾਂ ਬਾਅਦ ਦੇਖਿਆ ਤੇ ਮੋਟਰਸਾਈਕਲ ਹੈ ਨਹੀਂ ਸੀ ਸਾਡਾ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਸੀਗਾ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਫ- ਅਹ ਸਲਾਮੇ ਵਾਲੇ ਤੋਂ ਆਏ ਹਾਂ, ਹਰਨੇ ਵਾਲੇ ਕੋਲੇ ਪਿੰਡ ਹੈ ਜੀ।
ਕੋਈ ਸੀਸੀਟੀਵੀ ਵੇਖੀ ਹੈ, ਕੌਣ ਸੀ ਬੰਦਾ, ਕੌਣ?
ਨਹੀਂ ਜੀ, ਅਸੀਂ ਰ- ਦਰਖਾਸਤ ਦਿੱਤੀ ਹੋਈ ਹੈ, ਉਹ ਮੁਲਾਜ਼ਮ ਕਹਿੰਦੇ ਸੀ ਆਉਂਦੇ ਚੈੱਕ ਕਰਾ ਦਿਆਂਗੇ, ਦੋ ਵਜੇ ਤੱਕ ਕੈਮਰੇ ਚੈੱਕ ਕਰਾ ਦਿਆਂਗੇ।
ਅੱਜ ਵੀ ਅੱਜ ਉਸੇ ਮਾਮਲੇ 'ਚ ਆਏ ਹੋ?
ਹਾਂਜੀ।
ਸੀਸੀਟੀਵੀ ਵੇਖਣ ਆਏ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਇੱਦਾਂ ਦੀਆਂ ਚੋਰੀਆਂ ਨਾ ਹੋਣ ਜਾਂ ਫਿਰ ਇੱਥੇ ਹੀ ਸਿਸਟਮ ਬਣਾਇਆ ਜਾਵੇ ਪਾਰਕਿੰਗ ਵਾਲਾ। ਡੇਲੀ ਇੱਥੋਂ ਮੋਟਰਸਾਈਕਲ ਚੋਰੀ ਹੁੰਦੇ ਆ ਜੀ, ਇੱਕ ਦੋ ਅੱਜ ਵੀ ਕਿਸੇ ਦਾ ਮੋਟਰਸਾਈਕਲ ਚੋਰੀ ਹੋਇਆ ਜੀ। ਤੇ ਸਾਡਾ ਮੋਟਰਸਾਈਕਲ ਲੱਭਿਆ ਜਾਵੇ ਤੇ ਸਾਨੂੰ ਇਤਲਾਹ ਕੀਤੀ ਜਾਵੇ ਮੋਟਰਸਾਈਕਲ।